ਇੱਕ ਚਰਚਾ ਤੇ ਇਹ ਵੀ ਤੁਰ ਪਈ ਹੈ ਕਿ ਪੰਜਾਬ ਕਾਂਗਰਸ ਦੇ ਅੰਦਰ ਇੱਕ ਲੁਕਵੀਂ ਜੰਗ ਸ਼ੁਰੂ ਹੋ ਗਈ ਹੈ। ਪੰਜਾਬ ਕਾਂਗਰਸ ਦੇ ਘਰ ਦੇ ਵਿੱਚ ਪ੍ਰਧਾਨਗੀ ਨੂੰ ਲੈ ਕੇ ਰੱਸਾਕਸੀ ਚੱਲ ਰਹੀ ਆ। ਇੱਕ ਨਹੀਂ, ਦੋ ਨਹੀਂ, ਤਿੰਨ ਚਾਰ ਧੜੇ ਬਣੇ ਹੋਏ ਨੇ ਤੇ ਇੱਕ ਧੜਾ ਕਾਂਗਰਸ ਦੇ ਘਰ ਦੇ ਅੰਦਰੋਂ ਇੱਕ ਨੂੰ ਪ੍ਰਧਾਨ ਬਣਾਉਣਾ ਚਾਹੁੰਦਾ ਤੇ ਮੌਜੂਦਾ ਪ੍ਰਧਾਨ ਵੀ ਕਹਿੰਦੇ ਉਹਦਾ ਸਮਰਥਨ ਕਰ ਰਹੇ ਨੇ। ਇੱਕ ਧੜਾ ਪੰਜਾਬ ਕਾਂਗਰਸ ਚੋਂ ਗਏ ਇੱਕ ਲੀਡਰ ਨੂੰ ਵਾਪਸ ਲਿਆ ਕੇ ਪ੍ਰਧਾਨ ਬਣਾਉਣ ਦੀ ਕੋਸ਼ਿਸ਼ ਕਰ ਰਿਹਾ। ਸੋ ਦੋ ਤਰ੍ਹਾਂ ਦੀ ਕਹਿੰਦੇ ਜੀ ਖਿੱਚੋਤਾਣ ਨਜ਼ਰ ਆ ਰਹੀ ਹੈ ਕਾਂਗਰਸ ਦੇ ਘਰੇ। ਖਬਰ ਤਾਂ ਜਨਾਬ ਇਹ ਵੀ ਆ ਰਹੀ ਆ ਕਿ ਕਾਂਗਰਸ ਦੇ ਘਰ ਇੱਕ ਲੁਕਵੀਂ ਜੰਗ ਚੱਲ ਰਹੀ ਆ। ਪੰਜਾਬ ਕਾਂਗਰਸ ਦੇ ਵਿੱਚ ਇੱਕ ਠੰਡੀ ਜੰਗ ਛਿੜ ਗਈ ਆ, ਕੋਲਡ ਵਾਰ ਚੱਲ ਰਿਹਾ ਪ੍ਰਧਾਨਗੀ ਨੂੰ ਲੈ ਕੇ। ਪੰਜਾਬ ਕਾਂਗਰਸ ਦਾ ਅਗਲਾ ਪ੍ਰਧਾਨ ਕੀ ਸਿੰਗਲਾ ਜਾਂ ਮੁੜ ਸੁਨੀਲ ਜਾਖੜ? ਕੀ ਰਾਹੁਲ ਗਾਂਧੀ ਖੁਦ ਕਰਨਗੇ ਸੁਨੀਲ ਜਾਖੜ ਨੂੰ ਫੋਨ? ਬਿਲਕੁਲ ਜੀ, ਪਿਛਲੇ ਕੁਝ ਦਿਨਾਂ ਤੋਂ ਇਹ ਖਿਚੜੀ ਕਾਂਗਰਸ ਦੇ ਘਰ ਪੱਕ ਰਹੀ ਆ ਕਿ ਵੀ ਪੰਜਾਬ ਦੇ ਵਿੱਚ ਪੰਜਾਬ ਕਾਂਗਰਸ ਦਾ ਪ੍ਰਧਾਨ ਬਦਲਿਆ ਜਾਣਾ। ਕਹਿੰਦੇ ਕਿ ਕਾਂਗਰਸ ਇਸ ਤਾਲਮੇਲ ਬਿਠਾਉਣ ਨੂੰ ਫਿਰਦੀ ਆ ਕਿ ਸਾਡਾ ਸਿੱਖ ਭਾਈਚਾਰੇ 'ਚ ਵੀ, ਖਾਸ ਕਰ ਜੱਟ ਭਾਈਚਾਰੇ 'ਚ ਬਣਿਆ ਰਹੇ ਦਬਦਬਾ, ਪਕੜ ਬਣ ਜਾਵੇ। ਜਿਹੋ ਜਿਹੀ ਹੁਣ ਥੋੜ੍ਹੀ ਜਿਹੀ ਉਹਨਾਂ ਨੂੰ ਲੱਗਿਆ ਕਿ ਲੋਕ ਸਭਾ ਚੋਣਾਂ 'ਚ ਸਾਡੀ ਗੱਲ ਬਣੀ ਆ, ਤੇ ਹਿੰਦੂ ਭਾਈਚਾਰਾ ਵੀ ਪੰਜਾਬ ਦਾ ਹੈ, ਐਸਸੀ ਬੀਸੀ ਭਾਈਚਾਰਾ ਵੀ ਪੰਜਾਬ ਦਾ, ਉਹ ਆਪ ਕੰਨੀ ਜਾਂ ਭਾਜਪਾ ਵਾਲੇ ਪਾਸੇ ਨੂੰ ਜਾਣ ਦੀ ਬਜਾਏ ਕਾਂਗਰਸ ਨਾਲ ਟਿਕਿਆ ਰਹੇ। ਇਹਦੇ ਲਈ ਕਹਿੰਦੇ ਕਿ ਤਾਲਮੇਲ ਬਿਠਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਕਿ ਵੀ ਵਿਰੋਧੀ ਧਿਰ ਦਾ ਲੀਡਰ ਵੀ ਪੰਜਾਬ ਕਾਂਗਰਸ ਦਾ ਜੱਟ ਭਾਈਚਾਰੇ ਚੋਂ ਆ, ਜੱਟ ਸਿੱਖ ਭਾਈਚਾਰੇ ਚੋਂ ਆ, ਤੇ ਪੰਜਾਬ ਕਾਂਗਰਸ ਦਾ ਪ੍ਰਧਾਨ ਵੀ ਜੱਟ ਸਿੱਖ ਭਾਈਚਾਰੇ ਚੋਂ। ਇਸ ਲਈ ਕਾਂਗਰਸ ਸੋਚਦੀ ਹੈ ਕਿ ਇੱਕ ਹਿੰਦੂ ਚਿਹਰਾ ਲਿਆਓ ਤੇ ਇੱਕ ਹਿੰਦੂ ਚਿਹਰੇ ਨੂੰ ਪੰਜਾਬ ਕਾਂਗਰਸ ਦਾ ਪ੍ਰਧਾਨ ਬਣਾਓ ਤਾਂ ਕਿ ਆਪਾਂ ਪੰਜਾਬ ਦੇ ਹਿੰਦੂ ਵੋਟਰਾਂ ਨੂੰ ਵੀ ਖੁਸ਼ ਕਰ ਲਈਏ। ਵੈਸੇ ਇਹ ਕੋਈ ਨਵਾਂ ਤਜਰਬਾ ਨਹੀਂ ਹੈ ਕਾਂਗਰਸ ਦਾ। ਕਾਂਗਰਸ ਪਹਿਲਾਂ ਵੀ ਐਸਸੀ ਭਾਈਚਾਰੇ ਦੀ ਵੋਟ ਦੇ ਹਵਾਲੇ ਨਾਲ ਜਾਂ ਹਿੰਦੂਆਂ ਦੀ ਵੋਟ ਦੇ ਹਵਾਲੇ ਨਾਲ ਇਹੋ ਜਿਹੇ ਤਜਰਬੇ ਪੰਜਾਬ 'ਚ ਕਰਦੀ ਆਈ ਹੈ। ਜੇ ਕੈਪਟਨ ਮੁੱਖ ਮੰਤਰੀ ਦਾ ਦਾਅਵੇਦਾਰ ਆ ਤਾਂ ਸੁਨੀਲ ਜਾਖੜ ਪ੍ਰਧਾਨ ਆ, ਜੇ ਕੈਪਟਨ ਮੁੱਖ ਮੰਤਰੀ ਦਾ ਦਾਅਵੇਦਾਰ ਆ ਤਾਂ ਸ਼ਮਸ਼ੇਰ ਸਿੰਘ ਦੁੱਲੋਂ ਪੰਜਾਬ ਕਾਂਗਰਸ ਦਾ ਪ੍ਰਧਾਨ ਆ। ਇਹ ਤਾਲਮੇਲ ਹੁੰਦਾ ਰਿਹਾ। ਬਾਕੀ ਪਾਰਟੀਆਂ ਵੀ ਇਹੋ ਜਿਹੇ ਹਿਸਾਬ ਕਿਤਾਬ ਕਰਦੀਆਂ ਨੇ। ਇਹ ਜਾਤ ਆਧਾਰਿਤ, ਧਰਮ ਆਧਾਰਿਤ, ਖਿੱਤੇ ਆਧਾਰਿਤ ਹੈ ਨਾ, ਇਲਾਕੇ 'ਚ ਗਿਣਤੀ ਅਨੁਸਾਰ ਇਹ ਹਿਸਾਬ ਕਿਤਾਬ ਤੇ ਚੱਲਦੀ ਹੈ ਇਹ ਸਾਰੀ ਰਾਜਨੀਤੀ। ਅੱਜ ਕੱਲ੍ਹ ਬਣੇ ਹੀ ਗਿਆ ਕਿ ਲੋਕ ਹਿੱਤੀ ਯੋਜਨਾਵਾਂ ਦੀ ਬਜਾਏ ਜਾਤ ਧਰਮ ਦੇ ਨਾਂ ਤੇ ਰਾਜਨੀਤੀ ਕਰੋ। ਹੁਣ ਕਾਂਗਰਸ ਦੇ ਘਰੇ ਜੇ ਇਹ ਗੱਲ ਚੱਲੀ ਆ ਕਿ ਵੀ ਪ੍ਰਤਾਪ ਸਿੰਘ ਬਾਜਵਾ ਵਿਰੋਧੀ ਧਿਰ ਦੇ ਲੀਡਰ ਹੈਗੇ ਨੇ ਤੇ ਆਪਾਂ ਪ੍ਰਧਾਨ ਬਦਲ ਲਓ, ਕੀ ਇਹਦੇ ਲਈ ਅਮਰਿੰਦਰ ਸਿੰਘ ਰਾਜਾ ਵੜਿੰਗ ਤਿਆਰ ਨੇ? ਕੀ ਉਹ ਨਾਰਾਜ਼ ਤਾਂ ਨਹੀਂ ਹੋਣਗੇ, ਦੇਖੋ ਜੀ ਕਿ ਮੈਂ ਲੋਕ ਸਭਾ ਚੋਣਾਂ ਜਿਤਾ ਕੇ ਦਿੱਤੀਆਂ ਪਾਰਟੀ ਨੂੰ, ਮੈਥੋਂ ਪ੍ਰਧਾਨਗੀ ਖੁੱਸੀ ਜਾ ਰਹੀ ਆ? ਕਹਿੰਦੇ ਨਹੀਂ ਜਨਾਬ, ਅਮਰਿੰਦਰ ਸਿੰਘ ਰਾਜਾ ਵੜਿੰਗ ਨਾਰਾਜ਼ ਹੋਣ ਦੀ ਬਜਾਏ ਖੁਦ ਵਿਜੇਂਦਰ ਸਿੰਗਲੇ ਦਾ ਨਾਂ ਅੱਗੇ ਵਧਾ ਰਹੇ ਨੇ।
ਖੁਦ ਕਹਿ ਰਹੇ ਨੇ ਕਿ ਵਿਜੇਂਦਰ ਸਿੰਗਲੇ ਨੂੰ ਅੱਗੇ ਲਿਜਾਇਆ ਜਾਵੇ, ਮੈਨੂੰ ਕੋਈ ਹਰਜ ਨਹੀਂ ਆ। ਵਿਜੇਂਦਰ ਸਿੰਗਲਾ ਤੇ ਰਾਜਾ ਵੜਿੰਗ ਦੋਵੇਂ ਕਹਿੰਦੇ ਇੱਕੋ ਟੀਮ 'ਚ ਨੇ, ਦੋਵੇਂ ਰਾਹੁਲ ਗਾਂਧੀ ਦੀ ਗੁੱਡ ਬੁੱਕ 'ਚ ਨੇ। ਵੈਸੇ ਉਸ ਗੁੱਡ ਬੁੱਕ 'ਚ ਚਰਨਜੀਤ ਚੰਨੀ ਵੀ ਹੈ, ਪਰ ਚੰਨੀ ਤੇ ਵੜਿੰਗ ਆਪਸ 'ਚ ਇੱਕ ਦੂਏ ਨੂੰ ਆਪਣੇ ਮੁਕਾਬਲੇ 'ਚ ਗਿਣਦੇ ਨੇ ਤੇ ਇਸੇ ਮੁਕਾਬਲੇ ਦੇ ਵਿੱਚ ਆਪਣੇ ਆਪ ਨੂੰ ਪ੍ਰਤਾਪ ਸਿੰਘ ਬਾਜਵਾ ਵੀ ਗਿਣਦੇ ਨੇ। ਮਤਲਬ ਅਗਲੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਅਗਲੇ ਆਪਣੇ ਆਪ ਨੂੰ ਮੁੱਖ ਮੰਤਰੀ ਦਾ ਚਿਹਰਾ ਮੰਨ ਕੇ ਚੱਲਦੇ ਨੇ। ਪ੍ਰਤਾਪ ਸਿੰਘ ਬਾਜਵਾ ਕਹਿੰਦਾ ਮੁੱਖ ਮੰਤਰੀ ਦੇ ਚਿਹਰੇ ਲਈ ਮੈਂ ਵੀ ਦਾਅਵੇਦਾਰ ਹਾਂ, ਅਮਰਿੰਦਰ ਸਿੰਘ ਰਾਜਾ ਵੜਿੰਗ ਕਹਿੰਦਾ ਮੁੱਖ ਮੰਤਰੀ ਦੇ ਚਿਹਰੇ ਲਈ ਕਾਂਗਰਸ ਚੋਂ ਮੈਂ ਵੀ ਦਾਅਵੇਦਾਰ ਹਾਂ, ਤੇ ਚਰਨਜੀਤ ਚੰਨੀ ਕਹਿੰਦੇ ਮੈਂ ਤਾਂ ਮੁੱਖ ਮੰਤਰੀ ਰਿਹਾ ਵੀ ਹਾਂ ਤੇ ਮੈਂ ਬੱਤੀ ਪਰਸੈਂਟ ਐਸਸੀ ਵੀ ਭਾਈਚਾਰੇ ਦੀ ਵੋਟ ਦੀ ਨੁਮਾਇੰਦਗੀ ਵੀ ਕਰਦਾ। ਪਰ ਇਹ ਸਭ ਦੇ ਦਰਮਿਆਨ ਜਦੋਂ ਇਹ ਆਇਆ ਕਿ ਆਪਾਂ ਇੱਕ ਹਿੰਦੂ ਚਿਹਰੇ ਨੂੰ ਬਣਾਉਣਾ, ਤਾਂ ਉਹਦੇ ਵਿੱਚੋਂ ਵਿਜੇਂਦਰ ਸਿੰਗਲਾ ਜਿਹੜੇ ਰਾਹੁਲ ਗਾਂਧੀ ਦੀ ਗੁੱਡ ਬੁੱਕ 'ਚ ਨੇ, ਉਹਨਾਂ ਦਾ ਨਾਮ ਜਦੋਂ ਅੱਗੇ ਵਧਿਆ ਤਾਂ ਉਹ ਨਾਮ ਅੱਗੇ ਵਧਾਉਣ 'ਚ ਕਹਿੰਦੇ ਰਾਜਾ ਵੜਿੰਗ ਨੇ ਅਹਿਮ ਭੂਮਿਕਾ ਨਿਭਾਈ ਕਿ ਠੀਕ ਹੈ ਜੀ ਬਣਾਓ। ਮਤਲਬ ਲੋਕ ਸਭਾ ਚੋਣਾਂ ਦੇ ਦੌਰਾਨ ਰਾਹੁਲ ਗਾਂਧੀ ਦੇ ਉਚੇਚੇ ਉਪਰਾਲੇ ਸਦਕਾ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਪਾਰਟੀ ਫੰਡ ਦਸ ਕਰੋੜ ਮਿਲਿਆ। ਇਸੇ ਤਰ੍ਹਾਂ ਵਿਜੇਂਦਰ ਸਿੰਗਲਾ ਨੂੰ ਪਾਰਟੀ ਫੰਡ ਸੱਤ ਕਰੋੜ ਮਿਲਿਆ। ਇਸੇ ਤਰ੍ਹਾਂ ਚਰਨਜੀਤ ਚੰਨੀ ਨੂੰ ਪਾਰਟੀ ਫੰਡ ਪੰਜ ਕਰੋੜ ਮਿਲਿਆ। ਤੇ ਅਗਲਿਆਂ ਨੇ ਕਹਿੰਦੇ ਚੋਣ ਲੜੀ ਹੈ ਜੀ, ਫੰਡ ਲੈ ਕੇ ਆ ਕੇ ਆਏ ਨੇ। ਸੋ ਇਹਦਾ ਮਤਲਬ ਰਾਹੁਲ ਗਾਂਧੀ ਦੀ ਗੁੱਡ ਬੁੱਕ 'ਚ ਨੇ ਕਿ ਉਹ ਇਹਨਾਂ ਲਈ ਇਹੋ ਜਿਹੇ ਪ੍ਰਬੰਧ ਵੀ ਕਰਾਉਂਦੇ ਆ। ਤੇ ਹੁਣ ਜੇ ਪ੍ਰਧਾਨ ਬਦਲਿਆ ਜਾਂਦਾ ਤੇ ਖੁਦ ਅਮਰਿੰਦਰ ਸਿੰਘ ਰਾਜਾ ਵੜਿੰਗ ਹੈ ਵਿਜੇਂਦਰ ਸਿੰਗਲਾ ਦਾ ਨਾਮ ਅੱਗੇ ਵਧਾ ਰਹੇ ਨੇ, ਪਰ ਕਹਿੰਦੇ ਕਿ ਪੰਜਾਬ ਕਾਂਗਰਸ ਦੇ ਵਿੱਚ ਇੱਕ ਹੋਰ ਗਰੁੱਪ ਬੈਠਾ ਜਿਹੜਾ ਸੁਨੀਲ ਜਾਖੜ ਦਾ ਨਾਮ ਅੱਗੇ ਵਧਾ ਰਿਹਾ। ਸੁਨੀਲ ਜਾਖੜ ਜਿਹੜੇ ਹੁਣ ਕਾਂਗਰਸ 'ਚ ਹੈ ਨਹੀਂ, ਜਿਹੜੇ ਭਾਰਤੀ ਜਨਤਾ ਪਾਰਟੀ ਦੀ ਪੰਜਾਬ ਇਕਾਈ ਦੇ ਪ੍ਰਧਾਨ ਨੇ, ਅੱਜ ਕੱਲ੍ਹ ਵਿਦੇਸ਼ ਨੇ, ਛੁੱਟੀ ਤੇ ਗਏ ਹੋਏ ਨੇ, ਤੇ ਉਹਨਾਂ ਦਾ ਨਾਮ ਵੀ ਕਾਂਗਰਸ ਦਾ ਇੱਕ ਗਰੁੱਪ ਉਹਨਾਂ ਦੀ ਗੈਰ ਹਾਜ਼ਰੀ 'ਚ, ਹੁਣ ਪਤਾ ਨਹੀਂ ਭਾਈ ਅਗਲਿਆਂ ਦਾ ਤਾਲਮੇਲ ਹੋਇਆ ਹੋਵੇ, ਅਗਲੇ ਸਹਿਮਤੀ ਨਾਲ ਨਾ ਅੱਗੇ ਵਧਾ ਰਹੇ ਹੋਣ ਜਾਂ ਆਪਣੀ ਇੱਛਾ ਸ਼ਕਤੀ ਨਾਲ ਵਧਾ ਰਹੇ ਹੋਣ, ਜਾਂ ਉਹਨਾਂ ਨੂੰ ਲੱਗਦਾ ਹੋਵੇ ਕਿ ਇਹਦੇ ਨਾਲ ਦੋ ਕੰਮ ਹੋ ਜਾਣਗੇ, ਇੱਕ ਤਾਂ ਅਸੀਂ ਆਪਣਾ ਆਪਣੇ ਪਾਸਿਓਂ ਜੇ ਸੁਨੀਲ ਜਾਖੜ ਨੂੰ ਪ੍ਰਧਾਨ ਬਣਾ ਗਏ ਤਾਂ ਸਾਡੀ ਕਾਂਗਰਸ 'ਚ ਪਕੜ ਬਣ ਜੂਗੀ, ਹੈ ਨਾ, ਦੂਸਰੇ ਪਾਸੇ ਭਾਜਪਾ ਨੂੰ ਝਟਕਾ ਹੋ ਜੂਗਾ ਕਿ ਲਓ ਵੀ ਬੰਦਾ ਥੋੜ੍ਹਾ ਵਾਪਸ ਚਲਾ ਗਿਆ। ਪਰ ਕੀ ਰਾਹੁਲ ਗਾਂਧੀ ਸੁਨੀਲ ਜਾਖੜ ਤੇ ਹੁਣ ਉਹ ਭਰੋਸਾ ਕਰਨਗੇ ਜਿਹੜਾ ਪਹਿਲਾਂ ਕਰਦੇ ਸੀ, ਜਾਂ ਸੁਨੀਲ ਜਾਖੜ ਨੂੰ ਇਹ ਗਰੰਟੀ ਦੇ ਪਾਉਣਗੇ ਰਾਹੁਲ ਗਾਂਧੀ ਕਿ ਜੋ ਤੁਹਾਡੇ ਨਾਲ ਪਹਿਲਾਂ ਹੋਈ ਹੁਣ ਦੁਬਾਰਾ ਨਹੀਂ ਹੋਏਗੀ? ਚਾਹੇ ਉਹ ਅਚਾਨਕ ਨਵਜੋਤ ਸਿੱਧੂ ਨੂੰ ਪ੍ਰਧਾਨਗੀ ਦੇਣ ਲਈ ਬਿਨਾਂ ਕਾਰਨ ਤੋਂ ਅਸਤੀਫਾ ਲੈਣ ਦਾ ਮਸਲਾ ਹੋਵੇ, ਚਾਹੇ ਉਹ ਪੰਜਾਬ ਦੇ ਵਿੱਚ ਮੁੱਖ ਮੰਤਰੀ ਨੂੰ ਲੈ ਕੇ ਕਹਿੰਦੇ ਜੀ ਅੰਬਿਕਾ ਸੋਨੀ ਨੇ ਕਹਿਤਾ ਕਿ ਹਿੰਦੂ ਚਿਹਰਾ ਤਾਂ ਬਣ ਹੀ ਨਹੀਂ ਸਕਦਾ ਇੱਥੇ, ਉਸ ਨੂੰ ਲੈ ਕੇ ਹੋਵੇ। ਵੈਸੇ ਕਹਿਣ ਵਾਲੇ ਤਾਂ ਇਹ ਵੀ ਕਹਿੰਦੇ ਨੇ ਕਿ ਹੈਂ ਸੁਨੀਲ ਜਾਖੜ ਨੇ ਜੇ ਲਈ ਜੇ ਇੱਕ ਨਾਮ, ਜੇ ਇੱਕ ਗਰੁੱਪ ਉਹਨਾਂ ਦਾ ਨਾਮ ਅੱਗੇ ਵਧਾ ਰਿਹਾ, ਤਾਂ ਕੁਝ ਧਿਰਾਂ ਇਸ ਲਈ ਵੀ ਦੂਏ ਪਾਸੇ ਖੜੀਆਂ ਨੇ, ਜਿਨ੍ਹਾਂ 'ਚ ਚਰਨਜੀਤ ਚੰਨੀ ਹੋਰੀ ਵੀ, ਰਾਜਾ ਵੜਿੰਗ ਹੋਰੀ ਵੀ ਨੇ। ਇਸ ਲਈ ਕਹਿੰਦੇ ਕਿ ਉਹ ਵਿਜੇਂਦਰ ਸਿੰਗਲਾ ਦੇ ਨਾਮ ਨੂੰ ਅੱਗੇ ਵਧਾਇਆ ਜਾ ਰਿਹਾ ਕਿ ਵੀ ਜੇ ਹਿੰਦੂ ਚਿਹਰਾ ਹੀ ਬਣਾਉਣਾ ਤਾਂ ਆਪਣੀ ਪਾਰਟੀ 'ਚੋਂ ਬਣਾਓ ਜੀ, ਜਿਹੜਾ ਹੁਣ ਛੱਡ ਕੇ ਚਲਾ ਗਿਆ ਉਹਦਾ ਕੀ ਭਰੋਸਾ ਕਰੋਗੇ? ਪਰ ਪਤਾ ਤਾਂ ਇਹ ਲੱਗ ਰਿਹਾ ਕਿ ਜਿਹੜੀ ਧਿਰ ਪੈਰਵੀ ਕਰ ਰਹੀ ਆ ਸੁਨੀਲ ਜਾਖੜ ਦੀ, ਮਤਲਬ ਉਹਦੇ ਵਿੱਚ ਪ੍ਰਤਾਪ ਬਾਜਵਾ ਵਾਲੀ ਧਿਰ ਨਹੀਂ ਆ, ਉਹਦੇ ਵਿੱਚ ਆਹ ਵਾਲੀ ਜਿਹੜੀ ਮੌਜੂਦਾ ਧਿਰ ਹੈ ਪ੍ਰਧਾਨਗੀ ਵਾਲੀ, ਵਿਜੇਂਦਰ ਸਿੰਗਲਾ ਤੇ ਰਾਜਾ ਵੜਿੰਗ ਵਾਲੀ, ਇਹ ਵੀ ਧਿਰ ਨਹੀਂ ਆ, ਇਹ ਤੋਂ ਬਿਨਾਂ ਵੀ ਇੱਕ ਧਿਰ ਆ। ਉਸ ਧਿਰ ਦੇ ਵਿੱਚ ਹੋ ਸਕਦਾ ਹੈ ਤ੍ਰਿਪਤਇੰਦਰ ਬਾਜਵਾ ਹੋਵੇ, ਉਸ ਧਿਰ 'ਚ ਪ੍ਰਗਟ ਸਿੰਘ ਵੀ ਹੋ ਸਕਦੇ ਆ, ਉਸ ਧਿਰ 'ਚ ਸੁਖਜਿੰਦਰ ਰੰਧਾਵਾ ਹੋਰੀ, ਓਪੀ ਸੋਨੀ ਐਂਡ ਪਾਰਟੀ, ਕੋਈ ਵੀ ਹੋ ਸਕਦਾ। ਪਰ ਇੱਕ ਗਰੁੱਪ ਖੜਾ ਕਹਿੰਦੇ, ਉਹ ਗਰੁੱਪ ਆਪੋ ਆਪਣੇ ਤਰੀਕੇ ਨਾਲ ਰਾਹੁਲ ਗਾਂਧੀ ਤੱਕ ਸੁਨੀਲ ਜਾਖੜ ਦਾ ਨਾਮ ਪਹੁੰਚਾ ਰਿਹਾ ਕਿ ਜਨਾਬ ਜਾਖੜ ਨੂੰ ਲਿਆਓ, ਉਹਦੇ ਨਾਲ ਹਿੰਦੂ ਚਿਹਰਾ ਵੀ ਤੁਹਾਡੇ ਕੋਲ ਬੜਾ ਮਿਲ ਜੂ, ਪੇਂਡੂ ਜੱਟ ਸਿੱਖ ਚਿਹਰੇ ਵਰਗਾ ਵੀ ਚਿਹਰਾ ਮਿਲ ਜੂ, ਹੈ ਨਾ, ਤੇ ਪਿੰਡਾਂ 'ਚ ਵੀ ਪ੍ਰਵਾਨ ਆ ਉਹ, ਹਿੰਦੂਆਂ 'ਚ ਵੀ ਪ੍ਰਵਾਨ ਹੈ, ਉਹਨੂੰ ਲਿਆਓ ਜੀ, ਹੈਂ ਬੀਜੇਪੀ ਤਾਂ ਫਿਰ ਅੱਧੀ ਹੋ ਜੂਗੀ। ਤੇ ਨਾਲ ਇਹ ਵੀ ਚਰਚਾ ਪੰਜਾਬ 'ਚ ਚੱਲਦੀ ਆ, ਜਿਹੜੀ ਬੀਜੇਪੀ ਦੇ ਘਰੋਂ ਵੀ ਨਿਕਲ ਕੇ ਆਉਂਦੀ ਆ, ਕਿ ਸੁਨੀਲ ਜਾਖੜ ਭਾਜਪਾ ਦੇ ਘਰ 'ਚ ਘੁਟਨ ਮਹਿਸੂਸ ਕਰਦੇ ਆ। ਸੁਨੀਲ ਜਾਖੜ ਭਾਜਪਾ ਵਾਲੇ ਏਜੰਡਿਆਂ ਦੇ ਉੱਤੇ ਕਹਿੰਦੇ ਆਪਣੇ ਆਪ ਨੂੰ ਆਜ਼ਾਦ ਮਹਿਸੂਸ ਨਹੀਂ ਕਰਦੇ। ਲੰਮਾ ਸਮਾਂ ਕਾਂਗਰਸ ਨਾਲ ਕੰਮ ਕਰਨ ਕਰਕੇ ਕਹਿੰਦੇ ਕਿ ਉਹ ਕਾਂਗਰਸ ਵਾਲੀਆਂ ਆਦਤਾਂ ਪੈ ਚੁੱਕੀਆਂ। ਵੈਸੇ ਕਾਂਗਰਸ ਵਾਲੀਆਂ ਦੀਆਂ ਆਦਤਾਂ ਕੋਈ ਜ਼ਿਆਦਾ ਚੰਗੀਆਂ ਨਹੀਂ ਗੀਆਂ, ਹੈ ਨਾ, ਤੇ ਪਰ ਫਿਰ ਵੀ ਇੱਕ ਤੁਸੀਂ ਢਾਂਚੇ 'ਚ ਢਲੇ ਹੋਏ ਹੋ। ਸੋ ਉਸ ਢਾਂਚੇ ਵਾਲੀਆਂ ਆਦਤਾਂ ਜਿਹੜੀਆਂ ਪਈਆਂ ਨੇ, ਕਿਉਂਕਿ ਸੁਨੀਲ ਜਾਖੜ ਦਾ ਆਪਣਾ ਇੱਕ ਕੱਦ ਰੁਤਬਾ ਵੱਖਰਾ ਹੈ। ਤੇ ਦੂਏ ਪਾਸੇ ਭਾਜਪਾ ਦੇ ਪੰਜਾਬ ਇਕਾਈ ਦੇ ਕਈ ਲੀਡਰ ਵੀ ਸੁਨੀਲ ਜਾਖੜ ਦੇ ਫੈਸਲਿਆਂ ਤੋਂ, ਉਹਨਾਂ ਦੇ ਅੰਦਾਜ਼ ਤੋਂ, ਰਾਜਨੀਤੀ ਕਰਨ ਤੋਂ ਉਹ ਵੀ ਔਖੇ ਨੇ। ਤੇ ਇਹ ਸਾਰੀ ਦੇ ਵਿੱਚ ਕਾਂਗਰਸੀਆਂ ਨੇ ਨਾਮ ਅੱਗੇ ਵਧਾ ਕੇ ਇਹ ਸੁਝਾਅ ਰਾਹੁਲ ਗਾਂਧੀ ਤੱਕ ਪਹੁੰਚਾਤਾ। ਤੇ ਹੁਣ ਗੱਲ ਇੱਥੇ ਆ ਕੇ ਖੜੀ ਆ ਕਿ ਕੀ ਰਾਹੁਲ ਗਾਂਧੀ ਸੁਨੀਲ ਜਾਖੜ ਨੂੰ ਖੁਦ ਫੋਨ ਕਰਕੇ ਕਹਿਣਗੇ ਕਿ ਆਜੋ, ਜੋ ਹੋਇਆ ਅੱਗੇ ਨੂੰ ਨਹੀਂ ਹੋਏਗਾ? ਇੱਥੇ ਆ ਕੇ ਕਹਿੰਦੇ ਸਥਿਤੀ ਖੜੀ ਆ। ਇੰਤਜ਼ਾਰ ਹੋ ਰਿਹਾ ਕਿ ਸੁਨੀਲ ਜਾਖੜ ਛੁੱਟੀ ਕੱਟ ਕੇ ਵਾਪਸ ਆ ਜਾਣ, ਉਹ ਤੋਂ ਬਾਅਦ ਕੁਝ ਕਾਂਗਰਸੀ ਉਹਨਾਂ ਨਾਲ ਗੁਪਤ ਮੀਟਿੰਗ ਵੀ ਕਰ ਸਕਦੇ ਨੇ ਤੇ ਰਾਹੁਲ ਗਾਂਧੀ ਕੋਲ ਬੈਠ ਕੇ ਫੋਨ ਵੀ ਕਰਵਾ ਸਕਦੇ ਨੇ। ਪਰ ਉਹ ਤੋਂ ਪਹਿਲਾਂ ਇਹ ਸਾਰੀ ਪ੍ਰਕਿਰਿਆ ਵਾਪਰੇ, ਉਹ ਤੋਂ ਪਹਿਲਾਂ ਕਹਿੰਦੇ ਰਾਜਾ ਵੜਿੰਗ ਹੋਰਾਂ ਦੀ ਕੋਸ਼ਿਸ਼ ਹੈ ਕਿ ਅਸੀਂ ਵਿਜੇਂਦਰ ਸਿੰਗਲਾ ਨੂੰ ਪ੍ਰਧਾਨ ਬਣਾ ਲਈਏ। ਸੋ ਦੇਖਦੇ ਹਾਂ ਜੀ ਕਾਂਗਰਸ ਦਾ ਇਹ ਕਲੇਸ਼ ਕਿੱਥੇ ਜਾ ਕੇ ਰੁਕਦਾ।